ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਆਨਲਾਈਨ ਪਲੇਟਫਾਰਮ Punjab Classes Jalalabad ਦੇ ਉੱਪਰ। ਹਾਂਜੀ ਮੇਰੇ ਪਿਆਰੇ ਬੱਚੇ, ਲਓ ਬਾਈ, ਅੱਜ ਦਾ ਜਿਹੜਾ ਆਪਣਾ ਸੈਸ਼ਨ ਹੈਗਾ ਜੀ ਉਹ ਸਟਾਰਟ ਹੋ ਚੁੱਕਿਆ ਹੈ ਤੇ ਆਪਣਾ ਇਹ ਸੈਸ਼ਨ ਬਹੁਤ ਬਹੁਤ ਜਿਹੜਾ ਅਸੀਂ ਕਹਿ ਸਕਦੇ ਹਾਂ ਇੰਪੋਰਟੈਂਟ, ਮਹੱਤਵਪੂਰਨ ਰਹਿਣ ਵਾਲਾ ਹੈ, ਕਿਉਂਕਿ ਅੱਜ ਦੇ ਇਸ ਸੈਸ਼ਨ ਦੇ ਵਿੱਚ, ਅੱਜ ਦੀ ਆਪਣੀ ਇਸ ਚਰਚਾ ਦੇ ਵਿੱਚ, ਇਸ ਕਲਾਸ ਦੇ ਵਿੱਚ ਆਪਾਂ ਪੰਜਾਬੀ ਮਾਸਟਰ ਕੇਡਰ ਦੀ ਤਿਆਰੀ ਨੂੰ ਲੈ ਕੇ ਜਿਹੜੀ ਹੈ ਉਹ ਰਣਨੀਤੀ ਦੇ ਬਾਰੇ ਵਿੱਚ ਗੱਲ ਕਰਾਂਗੇ। ਅਸੀਂ ਸਾਰੇ ਜਾਣਦੇ ਹਾਂ ਕਿ ਹੁਣ ਟੈਟ ਦਾ ਜਿਹੜਾ ਰਿਜ਼ਲਟ ਹੈ ਆ ਚੁੱਕਿਆ। ਬਹੁਤ ਸਾਰੇ ਬੱਚੇ ਆ ਜਿਨ੍ਹਾਂ ਨੇ ਆਪਦਾ ਜਿਹੜਾ ਟੈਟ ਵਾਲੀ ਪੌੜੀ ਹੈ ਉਹਨੂੰ ਪਾਰ ਕਰ ਲਿਆ ਤੇ ਅਗਲੀ ਪੌੜੀ ਜਿਹੜੀ ਆ ਉਹਨਾਂ ਦੇ ਸਾਹਮਣੇ ਹੈ, ਉਹ ਨਜ਼ਰ ਆ ਰਹੀ ਆ ਉਹਨਾਂ ਨੂੰ। ਤੇ ਫਿਰ ਉਸ ਪੌੜੀ ਤੇ ਚੜ੍ਹਨਾ ਕਿਵੇਂ ਹੈ, ਉਸ ਪੌੜੀ ਨੂੰ ਪਾਰ ਕਿਵੇਂ ਕਰਨਾ ਹੈ, ਉਹ ਪੌੜੀ ਆਪਣੇ ਕੋਲ ਮਾਸਟਰ ਕੇਡਰ ਦੀ ਤੇ ਫਿਰ ਇਹਨੂੰ ਪਾਰ ਕਿਵੇਂ ਕਰਨਾ, ਉਹਦੇ ਨਾਲ ਸੰਬੰਧਿਤ ਜਿਹੜੀ ਆ ਆਪਾਂ ਅੱਜ ਦੀ ਚਰਚਾ ਕਰਨੀ। ਤੇ ਤੁਸੀਂ ਜਿੰਨੇ ਵੀ ਬੱਚੇ ਜੁੜੇ ਹੋ, ਇੱਕ ਵਾਰੀ ਇਹ ਦੱਸ ਦਿਓ ਮੇਰੀ ਆਵਾਜ਼ ਸਕਰੀਨ ਜਿਹੜੀ ਆ ਵਧੀਆ ਤਰੀਕੇ ਦੇ ਨਾਲ ਤੁਹਾਡੇ ਤੱਕ ਪਹੁੰਚ ਰਹੀ ਹੈ। ਤੇ ਜਿੰਨੇ ਸਾਥੀ ਜੁੜੇ ਆ ਸਾਰੇ ਜਿਹੜੀ ਆ ਕਲਾਸ ਨੂੰ, ਇਸ ਸੈਸ਼ਨ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰਨਾ ਹੈਗਾ। ਤੇ ਜਿੰਨੇ ਮੇਰੇ ਸਾਥੀ ਆ ਉਹ ਕਲਾਸ ਨੂੰ ਰਿਕਾਰਡਡ ਵੇਖਣਗੇ, ਉਹਨਾਂ ਨੇ ਵੀ ਜਿਹੜਾ ਹੈ ਇਸ ਸੈਸ਼ਨ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈਗਾ। ਹਾਂਜੀ, ਨੈਟਵਰਕ ਦੀ ਸ਼ਾਇਦ ਥੋੜੀ ਜਿਹੀ ਦਿੱਕਤ ਹੈਗੀ ਮੇਰੇ ਪਿਆਰੇ ਬੱਚੇ। ਬੱਚੇ ਵੇਖਦੇ ਆ ਜੇ ਤਾਂ ਨੈਟ ਦੀ ਜਿਹੜੀ ਅਵੇਲੇਬਿਲਟੀ ਹੈਗੀ ਆ, ਜੋ ਨੈਟ ਆਪਣੇ ਕੋਲ ਆ ਰਿਹਾ, ਜੇ ਤਾਂ ਠੀਕ ਢੰਗ ਦੇ ਨਾਲ ਚੱਲਦਾ ਹੈ ਤੇ ਫਿਰ ਹੀ ਆਪਾਂ ਇਸ ਸੈਸ਼ਨ ਨੂੰ ਕੰਟੀਨਿਊ ਕਰਨਾ, ਨਹੀਂ ਤੇ ਇਹ ਸੈਸ਼ਨ ਆਪਾਂ ਕੱਲ ਨੂੰ ਕਰਾਂਗੇ। ਮੈਂ ਮਾਫੀ ਚਾਹਣਾ ਤੁਹਾਨੂੰ ਸਾਰਿਆਂ ਨੂੰ ਇਸ ਚੀਜ਼ ਦੀ, ਮੈਂ ਖਿਮਾ ਚਾਹਣਾ ਹੈਗਾ ਵੀ ਇਹ ਸੈਸ਼ਨ ਆਪਣਾ ਹੋ ਸਕਦਾ ਆਪਾਂ ਨੂੰ ਰੋਕਣਾ ਪੈ ਜਾਵੇ, ਕਿਉਂਕਿ ਇਹ ਚਰਚਾ ਬੜੀ ਇੰਪੋਰਟੈਂਟ ਹੈਗੀ, ਮਹੱਤਵਪੂਰਨ ਹੈਗੀ। ਤੇ ਇਹਨੂੰ ਮੈਂ ਇਸ ਤਰ੍ਹਾਂ ਦੇ, ਠੀਕ ਹੈ ਜੀ, ਕਹਿ ਲਈਏ ਤੇ ਘੱਟ ਨੈਟਵਰਕ ਦੇ ਵਿੱਚ ਇਹਨੂੰ ਨਹੀਂ ਕਰਨਾ ਚਾਹੁੰਦਾ, ਕਿਉਂਕਿ ਬੜੀ ਜ਼ਿਆਦਾ ਅਸੀਂ ਕਹਿ ਲਈਏ ਤੇ ਮਹੱਤਵਪੂਰਨ ਹੈਗੀ ਉਸ ਬੱਚੇ ਦੇ ਲਈ ਜਿਹਨੇ ਇਸ ਸੈਸ਼ਨ ਨੂੰ ਜਿਹੜਾ ਹੈਗਾ ਜੀ ਜਾਂ ਇਸ ਜਾਣਕਾਰੀ ਨੂੰ ਆਪਦੇ ਜੀਵਨ ਦੇ ਵਿੱਚ ਢਾਲਣਾ ਹੈਗਾ, ਕਿਉਂਕਿ ਇੱਕ ਜਿਹੜਾ ਬੱਚਾ ਉਹ ਨਵਾਂ ਉਹਨੇ ਟੈਟ ਪਾਸ ਕਰਿਆ ਤੇ ਉਹਦੇ ਲਈ ਇਹ ਜਾਣਨਾ ਜ਼ਰੂਰੀ ਹੁੰਦਾ ਵੀ ਉਹਨੇ ਜਿਹੜੀ ਤਿਆਰੀ ਆ ਉਹ ਉਹਦੀ ਜਿਹੜਾ ਮੁੱਢ ਹੈਗਾ ਕਿੱਥੋਂ ਬੰਨ੍ਹ ਸਕਦਾ ਤੇ ਉਹ ਫਿਰ ਉਸ ਰਾਹ ਤੇ ਕਿਵੇਂ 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 ਤੁਰ ਸਕਦਾ। ਠੀਕ ਹੈ, ਇੱਕ ਅੱਧਾ ਮਿੰਟ ਆਪਾਂ ਵੇਖ ਲੈਂਦੇ ਹਾਂ, ਫਿਰ ਆਪਾਂ ਕਲਾਸ ਨੂੰ ਨਹੀਂ ਤੇ ਆਪਾਂ ਕੱਲ੍ਹ ਤੇ ਰੱਖਾਂਗੇ ਬੱਚੇ। ਹਾਂ ਹਾਂਜੀ, ਤੁਸੀਂ ਇੱਕ ਵਾਰੀ ਦੱਸ ਦਿਓ ਵੀ ਜਿਹੜੀ ਨੈਟਵਰਕ ਹੈਗਾ ਇਹਦੀ ਪ੍ਰੋਬਲਮ ਨਹੀਂ ਹੈਗੀ, ਠੀਕ ਚੱਲ ਰਿਹਾ, ਤੇ ਫਿਰ ਆਪਾਂ ਇਹਨੂੰ ਕੰਟੀਨਿਊ ਕਰਦੇ ਹਾਂ। ਲਓ, ਮੇਰੇ ਖਿਆਲ ਜਿਹੜਾ ਨੈਟਵਰਕ ਹੈਗਾ ਉਹ ਆਪਣੇ ਕੋਲ ਹੁਣ ਠੀਕ ਚੱਲ ਰਿਹਾ, ਤੇ ਚਲੋ ਆਪਾਂ ਗੱਲਬਾਤ ਸਟਾਰਟ ਕਰਦੇ ਹਾਂ। ਜਿੰਨੇ ਬੱਚੇ ਜੁੜੇ ਆ ਸਾਰੇ ਇੱਕ ਵਾਰੀ ਸੈਸ਼ਨ ਨੂੰ ਸ਼ੇਅਰ ਕਰ ਦਿਓ, ਜਿਹੜੇ ਹੋਰ ਸਾਥੀ ਆਪਣੇ ਨਾਲ ਜੁੜ ਜਾਵਣ। ਲਓ ਬਾਈ, ਤੇ ਸਭ ਤੋਂ ਪਹਿਲਾਂ ਤਾਂ ਵਧਾਈ ਹੈ ਉਹਨਾਂ ਬੱਚਿਆਂ ਨੂੰ, ਉਹਨਾਂ ਸਾਥੀਆਂ ਨੂੰ ਜਿਨ੍ਹਾਂ ਨੇ ਟੈਟ ਜਿਹੜਾ ਇਸ ਵਾਰ ਕਲੀਅਰ ਕਰਿਆ। ਤੇ ਦੂਜੀ ਗੱਲ ਇਹ ਆ ਵੀ ਜਿਹੜੇ ਬੱਚਿਆਂ ਦਾ ਜਿਹੜਾ ਟੀਚਿੰਗ ਸਬਜੈਕਟ ਆ ਜਾਂ ਅਸੀਂ ਕਹਿ ਲਈਏ ਮਾਸਟਰ ਕੇਡਰ ਦਾ ਜਿਹੜਾ ਪੇਪਰ ਹੈ, ਉਹਨਾਂ ਨੇ ਜਿਹੜਾ ਪੰਜਾਬੀ ਲੈਂਗੁਏਜ ਦੇ ਵਿੱਚ ਦੇਣਾ ਹੈਗਾ, ਜਿਨ੍ਹਾਂ ਦਾ ਸੁਪਨਾ ਹੈਗਾ ਜੀ ਪੰਜਾਬੀ ਮੈਡਮ ਮਾਸਟਰ ਬਣਨ ਦਾ, ਤੇ ਉਹਨਾਂ ਦੇ ਲਈ ਇਹ ਸੈਸ਼ਨ ਬੜਾ ਮਹੱਤਵਪੂਰਨ ਹੈਗਾ। ਲਓ ਬਈ, ਜਿੱਦਾਂ ਕਿ ਪਿੱਛੇ ਵੀ ਆਪਾਂ ਮੈਂ ਲਿਖਿਆ ਹੈਗਾ ਵੀ ਕਿਵੇਂ ਕਰੀਏ ਪੰਜਾਬੀ ਮਾਸਟਰ ਕੇਡਰ ਦੀ ਤਿਆਰੀ, ਤੇ ਇਹਦੇ ਬਾਰੇ ਵਿੱਚ ਆਪਾਂ ਡਿਟੇਲ ਦੇ ਵਿੱਚ ਅੱਜ ਗੱਲ ਕਰਾਂਗੇ। ਨਾਲ ਨਾਲ ਜਿਹੜਾ ਸਿਲੇਬਸ ਹੈਗਾ ਇਹਦੇ ਬਾਰੇ ਵਿੱਚ ਗੱਲ ਕਰਾਂਗੇ ਕਿ ਪੰਜਾਬੀ ਮਾਸਟਰ ਕੇਡਰ ਦਾ ਸਿਲੇਬਸ ਕੀ ਹੈਗਾ, ਤੇ ਫਿਰ ਇਸ ਸਿਲੇਬਸ ਦੇ ਲਈ ਕਿਹੜੀਆਂ ਜਿਹੜੀਆਂ ਕਿਤਾਬਾਂ, ਕਿਹੜੀਆਂ ਜਿਹੜੀ ਬੁੱਕਸ ਹੈਗੀਆਂ ਨੇ ਉਹ ਸਾਡੇ ਲਈ ਲਾਹੇਵੰਦ ਹੋ ਸਕਦੀਆਂ ਨੇ, ਉਹਨਾਂ ਕਿਤਾਬਾਂ ਦੀ ਚਰਚਾ ਕਰਾਂਗੇ। ਤੇ ਨਾਲ ਹੀ ਨਾਲ ਇਹਨਾਂ ਕੁਝ ਕਿਤਾਬਾਂ ਦੀ ਜਿਹੜੀ PDF ਮੇਰੇ ਕੋਲ ਹੈਗੀ ਆ ਉਹ ਵੀ ਤੁਹਾਨੂੰ ਜਿਹੜੇ ਆਪਣੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਪ੍ਰੋਵਾਈਡ ਕਰਾ ਦਿੱਤੀ ਜਾਵੇਗੀ। ਠੀਕ ਹੈ ਜੀ, ਉਹਦੀ ਗੱਲ ਹੁਣ ਆਪਾਂ ਚਲੋ ਸਟਾਰਟ ਕਰਦੇ ਹਾਂ। ਲਓ ਬਾਈ, ਚਲੋ ਠੀਕ ਆ। ਹੁਣ ਜਦੋਂ ਮੈਂ ਗੱਲ ਕਰਦਾ ਵੀ ਹੁਣ ਅਸੀਂ ਇੱਕ ਪੇਪਰ ਆ, ਠੀਕ ਹੈ ਜੀ, ਪੰਜਾਬੀ ਮਾਸਟਰ ਕੇਡਰ ਦੇ ਲਈ ਇੱਕ ਸਪੈਸੀਫਿਕ ਅਸੀਂ ਕਹਿੰਦੇ ਆ ਤੇ ਪੰਜਾਬੀ ਦਾ ਪੇਪਰ ਹੁੰਦਾ, ਠੀਕ ਹੈ। ਤੇ ਉਹਦੇ ਵਿੱਚ ਜਿਹੜੇ ਦੋ ਜਾਂ ਤਿੰਨ ਟੌਪਿਕ ਮੁੱਖ ਤੌਰ ਤੇ ਸਾਡੇ ਕੋਲ ਰਹਿੰਦੇ ਆ ਉਹ ਕਿਹੜੇ ਆ? ਤੇ ਉਹ ਹੈਗਾ ਜੀ ਇੱਕ ਪੰਜਾਬੀ ਸਾਹਿਤ, ਦੂਜਾ ਆ ਜਾਂਦਾ ਸਾਡੇ ਕੋਲ ਪੰਜਾਬੀ ਵਿਆਕਰਣ, ਤੇ ਤੀਜਾ ਆ ਜਾਂਦਾ ਸਾਡੇ ਕੋਲ ਸੱਭਿਆਚਾਰ। ਇਹ ਜਿਹੜੇ ਤਿੰਨ ਟੌਪਿਕ ਅਸੀਂ ਕਹਿ ਲੈਂਦੇ ਆ ਮੁੱਖ ਤੌਰ ਤੇ ਜਿਹੜੇ ਆ ਉਹ ਆਪਣੇ ਕੋਲ ਰਹਿੰਦੇ ਆ। ਠੀਕ ਹੈ ਜੀ। ਇੱਕ ਰਹਿੰਦਾ ਸਾਡੇ ਕੋਲ ਪੰਜਾਬੀ ਸਾਹਿਤ।
ਪੰਜਾਬੀ ਸਾਹਿਤ। ਫਿਰ ਦੂਸਰਾ ਰਹਿ ਜਾਂਦਾ ਸਾਡੇ ਕੋਲ ਪੰਜਾਬੀ ਭਾਸ਼ਾ ਦਾ ਵਿਆਕਰਣ ਦਾ ਵਿਆਕਰਣ, ਤੇ ਨਾਲ ਫਿਰ ਅਗਲੀ ਗੱਲ ਰਹਿ ਜਾਂਦੀ ਸਾਡੇ ਕੋਲ ਪੰਜਾਬੀ ਸੱਭਿਆਚਾਰ। ਲਓ ਬਾਈ, ਹੁਣ ਇਹ ਤਿੰਨ ਜਿਹੜੇ ਅਸੀਂ ਕਹਿ ਲੈਂਦੇ ਆ ਸਭ ਤੋਂ ਵੱਡੇ ਟੌਪਿਕ ਜਿਹੜੇ ਆ ਸਾਡੇ ਸਿਲੇਬਸ ਦੇ ਵਿੱਚ ਸਾਨੂੰ ਨਜ਼ਰ ਆਉਂਦੇ ਹੈ। ਇੱਕ ਹੈਗਾ ਸਾਡੇ ਕੋਲ ਪੰਜਾਬੀ ਸਾਹਿਤ, ਉਸ ਤੋਂ ਬਾਅਦ ਪੰਜਾਬੀ ਭਾਸ਼ਾ ਦਾ ਵਿਆਕਰਣ ਤੇ ਨਾਲ ਸਾਡੇ ਕੋਲ ਪੰਜਾਬੀ ਸੱਭਿਆਚਾਰ। ਤੇ ਹੁਣ ਅਸੀਂ ਗੱਲ ਸ਼ੁਰੂਆਤ ਕਰਦੇ ਹਾਂ ਪੰਜਾਬੀ ਸਾਹਿਤ, ਠੀਕ ਹੈ। ਹੁਣ ਜਦੋਂ ਅਸੀਂ ਪੇਪਰ ਦੇਣ ਜਾਣਾ, ਠੀਕ ਹੈ ਜੀ, ਤੇ ਪੇਪਰ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ, ਜਿਹੜਾ ਸਭ ਤੋਂ ਵੱਧ, ਸਭ ਤੋਂ ਵੱਡਾ ਜਿਹੜਾ ਟੌਪਿਕ ਜਿਹਦੇ ਵਿੱਚ ਪ੍ਰਸ਼ਨ ਆਉਣੇ ਆ, ਉਹ ਆਉਣੇ ਆ ਜੀ ਸਾਡੇ ਪੰਜਾਬੀ ਸਾਹਿਤ ਦੇ ਵਿੱਚ, ਠੀਕ ਹੈ। ਤੇ ਫਿਰ ਪੰਜਾਬੀ ਸਾਹਿਤ ਦੀ ਜਦੋਂ ਗੱਲ ਕਰਦੇ ਹਾਂ ਤੇ ਮੈਂ ਕੱਲ ਇੱਕ ਕਲਾਸ ਲਗਾਈ ਸੀਗੀ ਜਿਹਦੇ ਵਿੱਚ ਆਪਾਂ ਗੁਰਮਤਿ ਸਾਹਿਤ ਦੀ ਇੱਕ ਪਹਿਲੀ ਕਲਾਸ ਆਪਾਂ ਕੱਲ ਹੈ ਉਹ ਲਗਾਈ ਹੈ। ਤੇ ਇਸੇ ਤਰ੍ਹਾਂ ਇਹ ਗੁਰਮਤਿ ਵਾਲਾ ਜਿਹੜਾ ਆਪਣਾ ਟੌਪਿਕ ਹੈਗਾ ਇਹਨੂੰ ਕੰਪਲੀਟ ਕਰਾਂਗੇ। ਤੇ ਉਹਦੇ ਵਿੱਚ ਮੈਂ ਚਰਚਾ ਕਰੀ ਸੀ ਵੀ ਪੰਜਾਬੀ ਜਿਹੜਾ ਸਾਹਿਤ ਹੈਗਾ ਉਹਨੂੰ ਅਲੱਗ-ਅਲੱਗ ਸਮਿਆਂ ਦੇ ਵਿੱਚ ਵੰਡਿਆ ਗਿਆ ਹੈ। ਤੇ ਉਹਦੇ ਵਿੱਚ ਸਾਡੇ ਕੋਲ ਦੋ ਮੁੱਖ ਤੌਰ ਤੇ ਟੌਪਿਕ ਜਿਹੜੇ ਸਾਹਿਤ ਦੇ ਵਿੱਚ ਆਉਂਦੇ ਆ, ਇੱਕ ਆਉਂਦਾ ਸਾਡੇ ਕੋਲ ਮੱਧਕਾਲੀ ਪੰਜਾਬੀ ਸਾਹਿਤ, ਮੱਧਕਾਲੀ ਪੰਜਾਬੀ ਸਾਹਿਤ, ਤੇ ਇੱਕ ਫਿਰ ਦੂਸਰਾ ਸਾਡੇ ਕੋਲ ਜਿਹੜਾ ਆਉਂਦਾ ਉਹ ਆਉਂਦਾ ਜੀ ਆਧੁਨਿਕ ਪੰਜਾਬੀ ਸਾਹਿਤ, ਆਧੁਨਿਕ ਪੰਜਾਬੀ ਸਾਹਿਤ। ਹੁਣ ਇਹਦੇ ਵਿੱਚ ਫਿਰ ਅੱਗੇ ਸਾਡੇ ਕੋਲ ਜਦੋਂ ਅਸੀਂ ਮੱਧਕਾਲੀ ਪੰਜਾਬੀ ਸਾਹਿਤ ਦੀ ਗੱਲ ਕਰਦੇ ਹਾਂ ਤੇ ਉਹਦੇ ਵਿੱਚ ਜਿਹੜਾ ਸਾਡਾ ਸਿਲੇਬਸ ਹੈ ਉਹਦੇ ਵਿੱਚ ਮੁੱਖ ਤੌਰ ਤੇ ਸਾਡੇ ਕੋਲ ਜਿਹੜੇ ਆ ਉਹ ਚਾਰ ਅਸੀਂ ਕਹਿੰਦੇ ਆ ਵੀ ਅਸੀਂ ਕਾਵਿ ਧਾਰਾਵਾਂ ਮੰਨਦੇ ਜਿਹੜੀਆਂ ਮੱਧਕਾਲ ਦੇ ਸਮੇਂ ਵਿੱਚ ਸਾਡੇ ਪੰਜਾਬੀ ਸਾਹਿਤ ਦੇ ਵਿੱਚ ਚੱਲੀਆਂ, ਠੀਕ ਹੈ। ਤੇ ਉਹਦੇ ਵਿੱਚ ਫਿਰ ਅਸੀਂ ਜਾਣਾਂਗੇ ਗੁਰਮਤਿ ਸਾਹਿਤ ਦੇ ਬਾਰੇ ਵਿੱਚ ਅਸੀਂ ਪੜ੍ਹਨਾ, ਉਦਾਂ ਹੀ ਅਸੀਂ ਸੂਫੀ ਸਾਹਿਤ ਦੇ ਬਾਰੇ ਵਿੱਚ ਪੜ੍ਹਨਾ, ਕਿੱਸਾ ਕਾਵਿ ਜਾਂ ਕਿੱਸਾ ਸਾਹਿਤ ਦੇ ਬਾਰੇ ਵਿੱਚ ਪੜ੍ਹਨਾ, ਤੇ ਨਾਲ ਨਾਲ ਅਸੀਂ ਜਿਹੜਾ ਵਾਰ ਸਾਹਿਤ ਦੇ ਬਾਰੇ ਵਿੱਚ ਪੜ੍ਹਨਾ ਜਿਹਨੂੰ ਅਸੀਂ ਬੀਰ ਕਾਵਿ ਕਹਿੰਦੇ ਆ। ਇਹ ਚਾਰ ਸਾਡੀਆਂ ਮੁੱਖ ਧਾਰਾਵਾਂ ਨੇ ਜਿਨ੍ਹਾਂ ਦੇ ਬਾਰੇ ਅਸੀਂ ਜਦੋਂ ਪੇਪਰ ਦੇ ਸਿਲੇਬਸ ਦੀ ਤਿਆਰੀ ਕਰਨੀ ਆ, ਪੇਪਰ ਦਾ ਸਿਲੇਬਸ ਪੜ੍ਹਨਾ ਹੈ ਜਾਂ ਪੇਪਰ ਦੀ ਤਿਆਰੀ ਕਰਨੀ ਆ, ਤੇ ਉਹਦੇ ਲਈ ਇਹ ਚਾਰ ਚੀਜ਼ਾਂ ਅਸੀਂ ਪੜ੍ਹਾਂਗੇ। ਉਹ ਸਾਡੀਆਂ ਕਿਹਦੇ ਵਿੱਚ ਆਉਂਦੀਆਂ ਤੇ ਉਹ ਆਉਂਦੀਆਂ ਜੀ ਸਾਡੀਆਂ ਮੱਧਕਾਲੀ ਪੰਜਾਬੀ ਸਾਹਿਤ ਦੇ ਵਿੱਚ। ਉਸ ਤੋਂ ਬਾਅਦ ਫਿਰ ਸਾਡੇ ਕੋਲ ਆ ਜਾਂਦਾ ਜੀ ਆਧੁਨਿਕ ਪੰਜਾਬੀ ਸਾਹਿਤ।
ਹੁਣ ਆਧੁਨਿਕ ਪੰਜਾਬੀ ਸਾਹਿਤ ਦੇ ਵਿੱਚ ਸਾਡੇ ਕੋਲ ਜਿਹੜੇ ਮੁੱਖ ਤੌਰ ਤੇ ਟੌਪਿਕ ਆਵਣਗੇ, ਉਹ ਕਿਹੜੇ ਹੋਣਗੇ? ਇੱਕ ਆਵੇਗਾ ਜੀ ਸਾਡਾ ਪੰਜਾਬੀ ਕਵਿਤਾ, ਪੰਜਾਬੀ ਇਕਾਂਗੀ, ਪੰਜਾਬੀ ਕਹਾਣੀ ਦਾ ਇਤਿਹਾਸ, ਪੰਜਾਬੀ ਇਕਾਂਗੀ, ਪੰਜਾਬੀ ਨਾਟਕ, ਪੰਜਾਬੀ ਨਾਵਲ, ਠੀਕ ਹੈ ਜੀ। ਤੇ ਨਾਲ ਨਾਲ ਵਾਰਤਕ, ਜਿਹੜੀ ਸਾਡੀ ਆਧੁਨਿਕ ਵਾਰਤਕ ਹੈਗੀ ਆ, ਇਹਦੇ ਬਾਰੇ ਵਿੱਚ ਜਿਹੜਾ ਅਸੀਂ ਉਹ ਆਧੁਨਿਕ ਪੰਜਾਬੀ ਸਾਹਿਤ ਦੇ ਵਿੱਚ ਪੜਾਂਗੇ, ਠੀਕ ਹੈ ਜੀ। ਤੇ ਇਹ ਜਿੰਨੇ ਮੈਂ ਟੌਪਿਕ ਤੁਹਾਨੂੰ ਗਿਣਵਾਏ ਹੈਗੇ ਆ, ਇਹ ਸਾਰੇ ਜਿਹੜੇ ਟੌਪਿਕ ਆ, ਇਹ ਕਿਹਦੇ ਵਿੱਚ ਆਉਂਦੇ ਆ? ਤੇ ਇਹ ਪੰਜਾਬੀ ਸਾਹਿਤ ਦੇ ਵਿੱਚ ਆਉਂਦੇ ਹੈ। ਹੁਣ ਅੱਗੇ ਆਪਾਂ ਸਿਲੇਬਸ ਤੇ ਚੱਲਾਂਗੇ ਤੇ ਉਹਦੀ ਜਿਹੜੀ ਗੱਲ ਹੈ ਹੋਰ ਜ਼ਿਆਦਾ ਕਲੀਅਰ ਹੋ ਜਾਵੇ। ਉਸ ਤੋਂ ਬਾਅਦ ਫਿਰ ਆ ਜਾਂਦਾ ਸਾਡੇ ਕੋਲ ਪੰਜਾਬੀ ਭਾਸ਼ਾ ਤੇ ਉਹਦਾ ਵਿਆਕਰਨ। ਤੇ ਵਿਆਕਰਨ ਦੇ ਵਿੱਚ ਜਦੋਂ ਅਸੀਂ ਚੱਲਦੇ ਹਾਂ ਤੇ ਅਸੀਂ ਪੜਾਂਗੇ ਜੀ ਪੰਜਾਬੀ ਭਾਸ਼ਾ ਦੇ ਬਾਰੇ ਵਿੱਚ ਵੀ ਇਹ ਕਿੱਥੋਂ ਨਿਕਲੀ, ਇਹ ਕਿਵੇਂ ਕਿਵੇਂ ਵਿਕਾਸ ਇਹਨੇ ਕੀਤਾ। ਉਸ ਤੋਂ ਬਾਅਦ ਅਸੀਂ ਪੜਾਂਗੇ ਜੀ ਪੰਜਾਬੀ ਭਾਸ਼ਾ ਦਾ ਵਿਆਕਰਨ। ਵਿਆਕਰਨ ਦੇ ਵਿੱਚ ਅਸੀਂ ਵਿਆਕਰਨ ਦੇ ਜਿੰਨੇ ਧੁਨੀ ਬੋਧ ਹੈ, ਸ਼ਬਦ ਬੋਧ ਹੈ, ਵਾਕ ਬੋਧ ਹੈ, ਅਰਥ ਬੋਧ ਹੈ, ਮੁਹਾਵਰੇ ਨੇ, ਅਖਾਣ ਨੇ, ਜਾਂ ਅਸੀਂ ਕਹਿ ਲੈਂਦੇ ਹਾਂ ਜੀ ਸਾਡੇ ਕੋਲ ਆਪਣਾ ਵਿਸ਼ਰਾਮ ਚਿੰਨ੍ਹ ਨੇ, ਜਾਂ ਕੋਸ਼ ਵਾਚਨ ਵਿਧੀ ਹੈ, ਇਹ ਸਾਰੇ ਟੌਪਿਕ ਜਿਹੜੇ ਆ ਉਹ ਅਸੀਂ ਪੰਜਾਬੀ ਭਾਸ਼ਾ ਤੇ ਵਿਆਕਰਨ ਦੇ ਵਿੱਚ ਪੜਾਂਗੇ। ਨਾਲ ਹੀ ਨਾਲ ਗੁਰਮੁਖੀ ਲਿਪੀ ਦੇ ਬਾਰੇ ਵਿੱਚ ਜਿਹੜਾ ਹੈਗਾ ਜੀ, ਉਹ ਵੀ ਅਸੀਂ ਕਿਹਦੇ ਵਿੱਚ ਪੜਾਂਗੇ? ਤੇ ਇਸੇ ਅਸੀਂ ਕਹਿੰਦੇ ਟੌਪਿਕ ਦੇ ਅੰਡਰ ਉਹ ਆ ਜਾਏ। ਉਸ ਤੋਂ ਬਾਅਦ ਫਿਰ ਸਾਡਾ ਜਿਹੜਾ ਅਗਲਾ ਟੌਪਿਕ ਬਣਦਾ, ਉਹ ਬਣਦਾ ਜੀ ਪੰਜਾਬੀ ਸੱਭਿਆਚਾਰ। ਤੇ ਪੰਜਾਬੀ ਸੱਭਿਆਚਾਰ ਦੇ ਵਿੱਚ ਅਸੀਂ ਕਹਿ ਲਈਏ ਤੇ ਅਸੀਂ ਪੰਜਾਬ ਦੇ ਮੇਲੇ, ਪੰਜਾਬ ਦੇ ਤਿਉਹਾਰ, ਪੰਜਾਬ ਦੇ ਰੀਤੀ ਰਿਵਾਜ, ਪੰਜਾਬ ਦੀਆਂ ਲੋਕ ਕਲਾਵਾਂ, ਪੰਜਾਬ ਦੇ ਨਾਚ, ਠੀਕ ਹੈ ਜੀ, ਜਾਂ ਪੰਜਾਬ ਦੇ ਤਿਉਹਾਰ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਅਸੀਂ ਪੰਜਾਬੀ ਸੱਭਿਆਚਾਰ ਦੇ ਵਿੱਚ ਪੜਾਂਗੇ। ਤੇ ਨਾਲ ਨਾਲ ਜਿਹੜਾ ਅਸੀਂ ਕਹਿ ਲੈਣ ਜਿਹੜਾ ਸਾਡਾ ਲੋਕ ਸਾਹਿਤ ਹੈ, ਜਿਹਦੇ ਵਿੱਚ ਸੁਹਾਗ, ਠੀਕ ਹੈ ਜੀ, ਘੋੜੀਆਂ, ਸਿੱਠਣੀਆਂ, ਟੱਪੇ, ਮਾਹੀਏ, ਢੋਲੇ, ਮਿੱਥ ਕਥਾਵਾਂ, ਦੰਤ ਕਥਾਵਾਂ, ਨੀਤੀ ਕਥਾਵਾਂ, ਇਹਨਾਂ ਦੇ ਬਾਰੇ ਵਿੱਚ ਜਿਹੜਾ ਹੈਗਾ ਜੀ ਉਹ ਆਪਾਂ ਕਿਹਦੇ ਵਿੱਚ ਪੜਾਂਗੇ? ਤੇ ਪੰਜਾਬੀ ਸੱਭਿਆਚਾਰ ਦੇ ਵਿੱਚ ਪੜਾਂਗੇ। ਇਹ ਜਿਹੜੇ ਤਿੰਨ ਮੁੱਖ ਟੌਪਿਕ ਜਿਹੜੇ ਆ, ਉਹ ਸਾਨੂੰ ਇੱਕ ਜਦੋਂ ਅਸੀਂ ਇੱਕ ਜਿਹੜਾ ਨਵਾਂ ਬੱਚਾ ਹੈ, ਉਹਨੇ ਪੰਜਾਬੀ ਅਸੀਂ ਕਹਿੰਦੇ ਮਾਸਟਰ ਦੇ ਲਈ ਤਿਆਰੀ ਕਰਨੀ ਹੈਗੀ ਆ, ਪੰਜਾਬੀ ਮੈਡਮ ਦੇ ਲਈ ਤਿਆਰੀ ਕਰਨੀ ਆ, ਤੇ ਇਹ ਮੁੱਖ ਤਿੰਨ ਜਿਹੜੇ ਟੌਪਿਕ ਆ, ਉਹਨਾਂ ਨੂੰ ਇੱਕ ਬੱਚਾ ਜਿਹੜਾ ਉਹਦੇ ਲਈ ਪੜ੍ਹਨਾ ਉਹ ਜ਼ਰੂਰੀ ਹੈਗਾ। ਲਓ ਬਾਈ, ਠੀਕ ਹੈ, ਹੁਣ ਆਪਾਂ ਚੱਲਦੇ ਹਾਂ, ਅਗਲੀ ਗੱਲ ਸਮਝਦੇ ਹਾਂ ਪੰਜਾਬੀ ਜਿਹੜਾ, ਠੀਕ ਹੈ ਜੀ, ਜਿਹੜਾ ਸਾਡਾ ਸਿਲੇਬਸ ਹੈਗਾ ਉਹਦੇ ਤੇ। ਲਓ ਬਾਈ, ਠੀਕ ਹੈ, ਤੇ ਜਦੋਂ ਅਸੀਂ ਸਿਲੇਬਸ ਦੀ ਗੱਲ ਕਰਦੇ, ਮੈਂ ਤੁਹਾਨੂੰ ਸਮਝਾਇਆ ਸੀ ਨਾ। ਹੁਣ ਆਧੁਨਿਕ ਕਵਿਤਾ ਦੇ ਵਿੱਚ ਵੇਖੋ ਤੁਸੀਂ, ਪਹਿਲੇ ਸਭ ਤੋਂ ਗੱਲ ਆਉਂਦੀ ਸਾਡੇ ਕੋਲ ਆਧੁਨਿਕ ਕਵੀਆਂ ਦੀ।
ਠੀਕ ਹੈ, ਮੈਂ ਥੋੜਾ ਸਾਈਡ ਤੇ ਹੋ ਜਾਵਾਂਗਾ। ਹਾਂ, ਵੈਸੇ ਵੀ ਜਿਹੜਾ ਇਹਦਾ ਸਿਲੇਬਸ ਹੈਗਾ, ਉਹ ਆਪਣੇ ਟੈਲੀਗ੍ਰਾਮ ਗਰੁੱਪ ਤੇ ਤੁਹਾਨੂੰ ਮਿਲ ਜਾਵੇਗਾ। ਉਹਦੇ ਲਈ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਟੈਲੀਗ੍ਰਾਮ ਗਰੁੱਪ ਦਾ ਲਿੰਕ ਹੈਗਾ, ਤੁਸੀਂ ਉੱਥੇ ਜੁਆਇਨ ਕਰ ਸਕਦੇ ਹੋ। ਇਹ ਜਿਹੜਾ ਸਿਲੇਬਸ ਹੈ, ਇਹ ਜਿਹੜੀ ਮੈਂ PDF ਇੱਥੇ ਲੈ ਕੇ ਆਇਆ, ਇਹ ਤੁਹਾਨੂੰ ਉੱਥੇ ਉਸ ਟੈਲੀਗ੍ਰਾਮ ਗਰੁੱਪ ਦੇ ਵਿੱਚ ਮਿਲ ਜਾਵੇ। ਠੀਕ ਹੈ, ਇਹ ਸਾਰੀ ਜਿਹੜੀ PDF ਆਪਾਂ ਇੱਥੇ ਅੱਜ ਡਿਸਕਸ਼ਨ ਕਰ ਰਹੇ ਹਾਂ, ਇਹ ਸਾਰੀ ਜਿਹੜੀ PDF ਆ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਮਿਲ ਜਾਵੇਗੀ। ਉਹਦੇ ਲਈ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਹੈਗਾ, ਤੁਸੀਂ ਉੱਥੇ ਜੁਆਇਨ ਕਰ ਸਕਦੇ ਹੋ। ਕਮੈਂਟ ਸੈਕਸ਼ਨ ਦੇ ਵਿੱਚ ਵੀ ਟੈਲੀਗ੍ਰਾਮ ਗਰੁੱਪ ਦਾ ਲਿੰਕ ਜਿਹੜਾ ਉਹ ਪਿੰਨ ਕੀਤਾ ਹੋਇਆ, ਉੱਥੋਂ ਵੀ ਤੁਸੀਂ ਜਿਹੜਾ ਉਹ ਗਰੁੱਪ ਜਿਹੜਾ ਉਹ ਜੁਆਇਨ ਕਰ ਸਕਦੇ ਹੋ। ਉੱਥੇ ਤੁਹਾਨੂੰ ਇਹ ਸਾਰੀ PDF ਮਿਲ ਜਾਵੇਗੀ। ਲਓ, ਠੀਕ ਹੈ, ਹੁਣ ਆਧੁਨਿਕ ਕਵੀ। ਹੁਣ ਆਧੁਨਿਕ ਕਵੀ ਦੇ ਵਿੱਚ ਮੈਂ ਤੁਹਾਨੂੰ ਗੱਲ ਕਹੀ ਸੀ ਨਾ, ਅਸੀਂ ਸਾਹਿਤ ਪੜ੍ਹਨਾ। ਕਿਹਦਾ ਸਾਹਿਤ ਪੜ੍ਹਨਾ? ਪੰਜਾਬੀ ਦਾ। ਤੇ ਫਿਰ ਆਧੁਨਿਕ ਕਵੀਆਂ ਦੇ ਵਿੱਚ ਆਹ ਜਿਹੜੇ ਰਾਈਟਰ ਨੇ ਸਾਡੇ ਕੋਲ, ਭਾਈ ਵੀਰ ਸਿੰਘ, ਧਨੀ ਰਾਮ ਚਾਤਰਿਕ, ਪ੍ਰੋਫੈਸਰ ਪੂਰਨ ਸਿੰਘ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ, ਅੰਮ੍ਰਿਤਾ ਪ੍ਰੀਤਮ, ਸ਼ਿਵ ਕੁਮਾਰ, ਜਸਵੰਤ ਸਿੰਘ ਨੇਕੀ, ਜਗਤਾਰ ਪਾਸ਼, ਵਿਧਾਤਾ ਸਿੰਘ ਤੀਰ, ਪ੍ਰੀਤਮ ਸਿੰਘ ਸਫੀਰ, ਐਸ ਐਸ ਚਰਨ ਸਿੰਘ ਸ਼ਹੀਦ। ਇਹ ਜਿੰਨੇ ਸਾਡੇ ਰਾਈਟਰ ਤੁਹਾਡੇ ਸਾਹਮਣੇ ਨਜ਼ਰ ਆ ਰਹੇ ਨਾ, ਇਹ ਸਾਰੇ ਜਿਹੜੇ ਨੇ ਪੰਜਾਬੀ ਭਾਸ਼ਾ ਦੇ ਕਵੀ ਹੈ। ਤੇ ਇਹਨਾਂ ਸਾਰਿਆਂ ਦੇ ਬਾਰੇ ਵਿੱਚ ਜਿਹੜਾ ਹੈ ਉਹ ਅਸੀਂ ਪੜਾਂਗੇ। ਤੇ ਇਹਨਾਂ ਦੇ ਬਾਰੇ ਵਿੱਚ ਪੜਾਂਗੇ ਕੀ? ਇੱਕ ਤਾਂ ਇਹਨਾਂ ਦੇ ਜੀਵਨ ਦੇ ਬਾਰੇ ਵਿੱਚ ਪੜਾਂਗੇ, ਠੀਕ ਹੈ, ਵੀ ਇਹਨਾਂ ਦਾ ਜਿਹੜਾ ਜਨਮ ਕਦੋਂ ਹੋਇਆ, ਕਿਹੜੇ ਸ਼ਹਿਰ ਦੇ ਵਿੱਚ ਹੋਇਆ, ਕਿੰਨੀ ਤਰੀਕ ਨੂੰ ਹੋਇਆ, ਇੱਕ ਤਾਂ ਅਸੀਂ ਇਹ ਚੀਜ਼ ਪੜਾਂਗੇ। ਉਸ ਤੋਂ ਬਾਅਦ ਫਿਰ ਜਦੋਂ ਅਸੀਂ ਨਾਲ ਗੱਲ ਕਰਦੇ ਹਾਂ, ਇਹਨਾਂ ਦੇ ਜੀਵਨ ਤੋਂ ਬਾਅਦ ਇਹਨਾਂ ਦੀਆਂ ਰਚਨਾਵਾਂ ਦੇ ਬਾਰੇ ਵਿੱਚ ਪੜਾਂਗੇ। ਕਿਹਦੇ ਬਾਰੇ ਪੜਾਂਗੇ? ਤੇ ਇਹਨਾਂ ਦੀਆਂ ਜਿਹੜੀ ਰਚਨਾਵਾਂ ਨੇ ਉਹਨਾਂ ਦੇ ਬਾਰੇ ਵਿੱਚ ਡਿਟੇਲ ਦੇ ਵਿੱਚ ਪੜਾਂਗੇ ਸੋਹਣੇ ਤਰੀਕੇ ਨਾਲ। ਕਿਹੜੀ ਕਿਹੜੀ ਇਹਨਾਂ ਦੀ ਜਿਹੜੀ ਰਚਨਾ ਹੈਗੀ ਆ ਉਹ ਇਹਨਾਂ ਨੇ ਕੀਤੀ ਹੈਗੀ ਆ, ਤੇ ਉਸ ਰਚਨਾ ਦੇ ਵਿੱਚ ਕਿਹੜੀਆਂ ਕਿਹੜੀਆਂ ਮਹੱਤਵਪੂਰਨ ਕਵਿਤਾਵਾਂ ਨੇ ਉਹਦੇ ਬਾਰੇ ਵਿੱਚ ਗੱਲ ਕਰਾਂਗੇ। ਉਸ ਤੋਂ ਬਾਅਦ ਫਿਰ ਇਹਨਾਂ ਨੇ ਜਿਹੜੇ ਅਵਾਰਡ ਮਿਲੇ ਹੈਗੇ ਨੇ ਜਾਂ ਸਨਮਾਨ ਮਿਲੇ ਨੇ, ਠੀਕ ਹੈ, ਤੇ ਇਹਨਾਂ ਨੂੰ ਜਿਹੜੇ ਸਨਮਾਨ ਮਿਲੇ ਹੈਗੇ ਨੇ ਉਹਨਾਂ ਦੇ ਬਾਰੇ ਵਿੱਚ ਜਿਹੜੀ ਆ ਉਹ ਆਪਾਂ ਚਰਚਾ ਕਰਨੀ ਹੈ। ਠੀਕ ਹੈ, ਸਨਮਾਨ ਦੇ ਨਾਲ ਨਾਲ ਹੀ ਫਿਰ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਮਹੱਤਵਪੂਰਨ ਕਵਿਤਾਵਾਂ ਹੈਗੀਆਂ ਨੇ ਉਹਨਾਂ ਦੇ ਬਾਰੇ ਵਿੱਚ ਵੀ ਜਿਹੜੀ ਆ ਉਹ ਗੱਲ ਕਰਨੀ ਜ਼ਰੂਰੀ ਆ, ਉਹਨਾਂ ਦੇ ਬਾਰੇ ਵਿੱਚ ਜਾਣਨਾ ਵੀ ਜ਼ਰੂਰੀ ਹੈ। ਤੇ ਆ ਤੁਹਾਡੇ ਸਾਹਮਣੇ ਜਿਹੜੇ ਪੰਜਾਬੀ ਸਾਹਿਤ ਦੇ ਕਵੀ ਹੈਗੇ ਨੇ, ਇਹਨਾਂ ਸਾਰੇ ਕਵੀਆਂ ਦੇ ਬਾਰੇ ਵਿੱਚ ਜਿਹੜਾ ਤੁਹਾਨੂੰ ਤੁਸੀਂ ਪੜ੍ਹਨਾ ਹੈਗਾ। ਕਿੱਥੋਂ ਪੜ੍ਹਨਾ ਇਹਦੀ ਗੱਲ ਮੈਂ ਤੁਹਾਨੂੰ ਕਿਤਾਬਾਂ ਜਿਹੜੀਆਂ ਨੇ ਅੱਜ ਦੱਸ ਕੇ ਜਾਵਾਂਗਾ। ਪਰ ਪਹਿਲਾਂ ਜਿਹੜਾ ਆਪਾਂ ਇਹ ਚਰਚਾ ਕਰ ਲਈ ਵੀ ਕਿਹੜੇ ਕਿਹੜੇ ਰਾਈਟਰ, ਕਿਹੜੇ ਕਿਹੜੇ ਕਵੀ ਜਿਹੜੇ ਨੇ ਉਹ ਸਾਡੇ ਅਸੀਂ ਸਿਲੇਬਸ ਦੇ ਵਿੱਚ ਪੜ੍ਹਨੇ ਹੈਗੇ। ਉਸ ਤੋਂ ਬਾਅਦ ਫਿਰ ਸਾਡੇ ਕੋਲ ਆ ਜਾਂਦੇ ਜੀ ਗੁਰਮਤਿ ਕਾਵਿ, ਆਪਾਂ ਗੱਲ ਕਰੀ ਸੀ। ਤੇ ਗੁਰਮਤਿ ਕਾਵਿ ਦੇ ਵਿੱਚ ਅਸੀਂ ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਅਰਜਨ ਦੇਵ ਜੀ, ਭਾਈ ਗੁਰਦਾਸ ਜੀ, ਠੀਕ ਹੈ ਜੀ, ਇਹ ਜਿਹੜੇ ਗੁਰਮਤਿ ਕਾਵਿ ਦੇ ਜਿਹੜੇ ਅਸੀਂ ਕਹਿ ਲੈਂਦੇ ਆ ਕਵੀ ਜਿਹੜੇ ਹੈਗੇ ਆ ਸਾਡੇ ਗੁਰੂ ਸਾਹਿਬਾਨ ਆ, ਇਹਨਾਂ ਦੇ ਬਾਰੇ ਵਿੱਚ ਜਿਹੜਾ ਉਹ ਅਸੀਂ ਪੜ੍ਹਾਂਗੇ। ਉਹੀ ਚੀਜ਼ ਇਹਨਾਂ ਦੇ ਜੀਵਨ ਬਾਰੇ, ਇਹਨਾਂ ਦੀਆਂ ਰਚਨਾਵਾਂ ਜਿਹੜੀਆਂ ਨੇ ਉਹਨਾਂ ਦੇ ਬਾਰੇ ਵਿੱਚ ਡਿਟੇਲ ਦੇ ਵਿੱਚ ਸੋਹਣੇ ਤਰੀਕੇ ਦੇ ਨਾਲ ਜਿਹੜਾ ਉਹ ਅਸੀਂ ਪੜ੍ਹਨਾ ਹੈ।
ਠੀਕ ਹੈ, ਜਿੱਦਾਂ ਅਸੀਂ ਗੁਰੂ ਨਾਨਕ ਦੇਵ ਜੀ ਦੀ ਗੱਲ ਹੀ ਕਰ ਲਈ, ਅਸੀਂ ਇਹਨਾਂ ਦੇ ਮਾਤਾ ਪਿਤਾ ਦਾ ਨਾਮ, ਇਹਨਾਂ ਦਾ ਜਨਮ ਕਿੱਥੇ ਹੋਇਆ, ਕਿਹੜੀਆਂ ਕਿਹੜੀਆਂ ਇਹਨਾਂ ਨੇ ਉਦਾਸੀਆਂ ਕੀਤੀਆਂ, ਇਹਨਾਂ ਦੀਆਂ ਮੁੱਖ ਰਚਨਾਵਾਂ ਕਿਹੜੀਆਂ ਨੇ, ਉਹਨਾਂ ਰਚਨਾਵਾਂ ਦੇ ਵਿੱਚ ਵਿਸ਼ੇ ਕਿਹੜੇ ਪੇਸ਼ ਹੋਏ ਨੇ, ਉਸ ਰਚਨਾ ਜਿੱਦਾਂ ਅਸੀਂ ਜਪਜੀ ਦੀ ਗੱਲ ਕਰ ਲਈਏ ਤੇ ਜਪਜੀ ਜਿਹੜੀ ਆ ਉਹਦੀਆਂ ਕਿੰਨੀਆਂ ਪੌੜੀਆਂ ਨੇ, ਉਹਦੇ ਵਿੱਚ ਕਿੰਨੇ ਸ਼ਲੋਕ ਨੇ, ਗੁਰੂ ਨਾਨਕ ਦੇਵ ਜੀ ਨੇ ਕਿੰਨੇ ਰਾਗਾਂ ਵਿੱਚ ਬਾਣੀ ਰਚੀ ਹੈਗੀ ਆ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੀ ਆਪਾਂ ਚਰਚਾ ਕਰਾਂਗੇ। ਹਾਂਜੀ ਬੱਚੇ, ਨੈਟਵਰਕ ਦੀ ਜਿਹੜੀ ਆ ਮੈਂ ਵੇਖ ਰਿਹਾ ਦਿੱਕਤ ਕਾਫੀ ਆ ਰਹੀ ਹੈਗੀ, ਮੈਂ ਇਹਦੇ ਲਈ ਮਾਫੀ ਚਾਹੁੰਦਾ ਹੈਗਾ। ਹਾਂਜੀ ਬੱਚੇ, ਕਲਾਸ ਜਿਹੜੀ ਆਪਣੀ ਅੜ ਰਹੀ ਹੈਗੀ ਆ, ਮੈਂ ਇਹਦੇ ਲਈ ਫਿਰ ਤੋਂ ਮਾਫੀ ਚਾਹੁੰਦਾ ਹੈਗਾ, ਪਰ ਹੁਣ ਸੈਸ਼ਨ ਆਪਾਂ ਸ਼ੁਰੂ ਕਰਿਆ, ਕੋਈ ਨਾ ਮੈਂ ਵੇਖਦਾ ਜੇ ਚਲੋ ਆਪਾਂ ਇਹਨੂੰ ਕੰਟੀਨਿਊ ਕਰਦੇ ਹਾਂ। ਜੇ ਤਾਂ ਇਹ ਸੈਸ਼ਨ ਮੈਂ ਲਾਈਵ ਵੇਖ ਲਾਂਗਾ ਬਾਅਦ ਚੋਂ ਵੀ, ਜੇ ਠੀਕ ਰਿਹਾ ਤੇ ਆਪਾਂ ਇਹਨੂੰ ਇੱਦਾਂ ਰਹਿਣ ਦਿਆਂਗੇ, ਜੇ ਮੈਨੂੰ ਲੱਗਿਆ ਵੀ ਠੀਕ ਨਹੀਂ ਹੈਗਾ ਤੇ ਦੁਬਾਰਾ ਜਿਹੜੀ ਆ ਉਹ ਆਪਾਂ ਇਹ ਸੈਸ਼ਨ ਲਵਾਂਗੇ। ਹਾਂਜੀ ਬੱਚੇ, ਲਓ ਬਾਈ, ਮੈਂ ਇਹ ਸੈਸ਼ਨ ਨੂੰ ਇੱਥੇ ਸਟਾਪ ਕਰ ਰਿਹਾ, ਠੀਕ ਹੈ ਜੀ। ਕੱਲ ਇਸੇ ਸਮੇਂ ਤੇ, ਠੀਕ ਹੈ ਜੀ, ਮੈਂ ਸੈਸ਼ਨ ਜਿਹੜਾ ਇਹਨੂੰ ਆਪਣੇ ਚੈਨਲ ਤੋਂ ਹਟਾਵਾਂਗਾ ਨਹੀਂ, ਐਜ਼ ਇਨਫੋਰਮੇਸ਼ਨ ਰਹਿ ਜਾਏਗੀ ਬੱਚਿਆਂ ਕੋਲ। ਕੱਲ ਇਸੇ ਸਮੇਂ 5 ਵਜੇ ਜਿਹੜਾ ਇਹ ਸੈਸ਼ਨ ਦੁਬਾਰਾ ਹੋਵੇਗਾ। ਨੈਟਵਰਕ ਦੀ ਪ੍ਰੋਬਲਮ ਦੇ ਕਰਕੇ ਜਿਹੜਾ ਹੈਗਾ ਜੀ ਉਹ ਆਪਣੀ ਜਿਹੜੀ ਦਿੱਕਤ ਆ ਰਹੀ ਆ ਤੇ ਸੈਸ਼ਨ ਇੰਪੋਰਟੈਂਟ ਹੈਗਾ, ਮੈਂ ਇਹਨੂੰ ਜਿਹੜਾ ਠੀਕ ਹੈ ਜੀ ਖਰਾਬ ਨਹੀਂ ਕਰਨਾ ਚਾਹੁੰਦਾ। ਜਿਹੜੀ ਜਾਣਕਾਰੀ ਤੁਹਾਡੇ ਤੱਕ ਜਾਵੇ, ਮੈਂ ਕਹਿੰਦਾ ਜੀ ਸਹੀ ਢੰਗ ਦੇ ਨਾਲ ਜਾਵੇ, ਨਹੀਂ ਤੇ ਨਾ ਜਾਵੇ। ਤੇ ਇਸ ਲਈ ਜਿਹੜਾ ਆਪਣਾ ਸੈਸ਼ਨ ਹੈ ਮੈਂ ਇਹਨੂੰ ਇੱਥੇ ਸਟਾਪ ਕਰ ਰਿਹਾ। ਕੱਲ ਇਸੇ ਸਮੇਂ 5 ਵਜੇ ਇਹ ਸੈਸ਼ਨ ਜਿਹੜਾ ਇਹ ਦੁਬਾਰਾ ਹੋਵੇ। ਲਓ ਬਾਈ, ਤੇ ਤੁਸੀਂ ਸਾਰਿਆਂ ਨੇ ਜਿਹੜਾ ਕੱਲ ਇਸੇ ਸਮੇਂ ਦੁਬਾਰਾ ਜੁੜਨਾ ਹੈਗਾ ਤੇ ਕੱਲ ਆਪਾਂ ਇਹ ਸੈਸ਼ਨ ਨੂੰ ਸੋਹਣੇ ਤਰੀਕੇ ਨਾਲ, ਠੀਕ ਹੈ ਜੀ, ਤੇ ਸਹੀ ਨੈਟਵਰਕ ਦੇ ਨਾਲ ਆਪਾਂ ਕੰਟੀਨਿਊ ਕਰਾਂਗੇ। ਸ਼ੁਰੂ ਮੁੱਢ ਤੋਂ ਗੱਲ ਕਰਾਂਗੇ, ਦੁਬਾਰਾ ਤੋਂ ਗੱਲ ਕਰਾਂਗੇ। ਲਓ ਬਾਈ।